ਜੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ canada ਦੇ ਵਿੱਚ ਜੋ ਫਰੂਟ ਆ blueberry, ਜੋ ਖੇਤੀਬਾੜੀ ਦੇ ਵਿੱਚ ਸਭ ਤੋਂ ਜ਼ਿਆਦਾ ਹੀ ਮਸ਼ਹੂਰ ਇੱਥੋਂ ਦੀ ਖੇਤੀ ਹੈ ਤੇ ਬਹੁਤ ਮਹਿੰਗਾ ਫਰੂਟ ਹੈ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ blueberry ਦੇ। ਤਕਰੀਬਨ ਜਿਹੜਾ ਬ੍ਰਿਟਿਸ਼ ਕੋਲੰਬੀਆ ਵੈਂਕੂਵਰ ਦਾ ਏਰੀਆ, ਉੱਥੇ ਤਾਂ ਆਪਣੇ ਬਹੁਤ ਜ਼ਿਆਦਾ ਫਾਰਮ ਆ ਤੇ ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਛੁੱਟੀਆਂ ਦੇ ਵਿੱਚ ਫਾਰਮਾਂ ਦੇ ਵਿੱਚ ਕੰਮ ਕਰਦੇ ਤੇ blueberry ਤੋੜਦੇ ਆ। ਤੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵੀ ਇਸ ਦਾ blueberry ਦਾ ਜੋ ਫਰੂਟ ਆ ਕਿਸ ਤਰ੍ਹਾਂ ਦਾ ਹੁੰਦਾ। ਆਹ ਇੱਕ ਛੋਟਾ ਜਿਹਾ ਬੂਟਾ, ਜਿੱਦਾਂ ਆਪਣੇ ਕਪਾਹ ਦਾ, ਨਰਮੇ ਦਾ ਇੰਡੀਆ ਦੇ ਵਿੱਚ ਬੂਟਾ ਹੁੰਦਾ, ਤੇ ਆਹ ਇਹਨੂੰ blueberry ਲੱਗੀ ਹੋਈ ਹੈ, ਨੀਲੇ ਰੰਗ, ਹਲਕਾ ਨੀਲਾ ਜਿਹਾ ਰੰਗ ਇਹਦਾ, ਤੇ ਆਹ ਟਣਾ ਦੇ ਟਣ ਲੱਗੀ ਹੋਈ ਹੈ, ਫਰੂਟ blueberry ਲੱਗਿਆ ਹੋਇਆ ਇਸ ਨੂੰ। ਤੇ ਅੱਗੇ ਹੋਰ ਇੱਥੇ ਲੱਗੇ ਹੋਏ ਆ ਤੇ ਆਹ ਬਹੁਤ ਫਲ ਲੱਗਾ ਹੋਇਆ ਤੇ ਕੰਮ ਕਰ ਰਹੇ ਆ। ਤੇ ਆਹ ਦੋ ਲੜਕੇ ਇੱਥੇ blueberry ਤੋੜ ਵੀ ਰਹੇ ਆ, ਆਪਣੀ ਕਮਿਊਨਿਟੀ ਦੇ ਲੱਗਦੇ। ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ, ਅੱਗੇ ਜਾ ਕੇ ਪੁੱਛਦੇ ਹਾਂ ਵੀ ਕਿਵੇਂ ਬਾਈ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, blueberry ਤੋੜਨ ਆਏ ਬਾਈ ਜੀ?
Blueberry ਤੋੜਨ ਆਏ ਜੀ ਅਸੀਂ। ਵੈਸੇ ਤਾਂ ਆਏ ਹੈਗੇ ਆਪਦਾ ਵਕੇਸ਼ਨ ਤੇ ਐਡਮਿੰਟਨ ਤੋਂ, ਅਲਬਰਟਾ ਤੋਂ, ਤੇ ਇੱਥੇ ਆਪਣਾ ਫਰੈਂਡ ਰਹਿੰਦੇ ਆ ਜੀ, ਉਹ ਸਾਨੂੰ ਲੈ ਕੇ ਫਾਰਮ ਦੇ ਵਿੱਚ ਤੇ ਕਹਿੰਦੇ blueberry ਤੋੜਨੀ ਆ।
ਅੱਛਾ ਜੀ, ਠੀਕ ਹੈ ਜੀ,
ਮੈਂ ਕਿਹਾ ਵੀ ਚਲੋ ਦੇਖ ਕੇ ਆਉਣੇ, blueberry ਖਾਣੇ ਤਾਂ ਰਹਿੰਦੇ ਆ, ਵੀ ਤੋੜ ਕੇ ਵੀ ਦੇਖੀ ਅੱਜ।
ਠੀਕ ਹੈ ਜੀ, ਠੀਕ ਹੈ। ਤੇ ਕਿਵੇਂ?
ਤੇ ਬੜਾ ਇੰਜੋਏ ਕਰੀਏ ਨਹੀਂ ਬਹੁਤ। ਆਹ ਦੇਖੋ ਤਾਂ ਤੁਸੀਂ ਗੁੱਛੇ ਲੱਗੇ ਪਏ। ਵੈਸੇ ਤਾਂ ਅੰਗੂਰਾਂ ਦੇ ਗੁੱਛੇ ਜ਼ਰੂਰ ਦੇਖੇ ਇੰਡੀਆ ਦੇ ਵਿੱਚ, ਪਰ ਇੱਥੇ ਬਲੂਬੈਰੀਆਂ ਦੇਖ ਰਹੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਮਾੜਾ ਤੋੜ ਕੇ ਵਿਖਾਓ ਖਾਂ ਜੀ, ਕਿਵੇਂ ਲੱਗ ਰਿਹਾ, ਕਿਵੇਂ ਤੋੜਦੇ ਇਹਨਾਂ ਨੂੰ ਤੁਸੀਂ?
ਇਹ ਜੀ ਮੈਨੂੰ ਅਸਲ ਦੇ ਵਿੱਚ ਗੋਰੀ ਨੇ ਸਿਖਾਇਆ ਵੀ ਜਿਹਦਾ ਫਾਰਮ ਆਈ ਇਹ, ਉਹ ਕਹਿੰਦੇ ਵੀ ਐਂ ਬੁੱਕ ਕਰ ਲਓ ਥੱਲੇ ਤੇ ਮਾਸ ਮਾੜੇ ਮਾੜੇ ਕਰਕੇ ਝਾੜੀ ਚੱਲੋ ਜੀ, ਤੇ ਜਿਹੜੀਆਂ ਜਿਹੜੀਆਂ ਪੱਕੀਆਂ ਹੋਣਗੀਆਂ ਉਹ ਆਟੋਮੈਟਿਕਲੀ ਛੇਤੀ ਟੁੱਟ ਜਾਣੀ, ਤਾਂ ਆਪਣੇ ਬੁੱਕ 'ਚ ਆ ਜਾਣੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਦੇਖੋ, ਤੇ
ਠੀਕ ਹੈ, ਠੀਕ ਹੈ ਜੀ। ਇਹ ਤੁਸੀਂ ਖਾ ਵੀ ਸਕਦੇ ਇਹਨਾਂ ਨੂੰ ਨਾਲ ਦੀ ਨਾਲ ਤੋੜੀ ਤੋੜੀ ਜਾਂਦੇ ਜੀ?
ਇਹ ਖਾ ਵੀ ਸਕਦੇ ਆ ਜੀ, ਪਹਿਲਾਂ ਖਾ ਕੇ ਰੱਜ ਲਓ, ਮੁੜ ਕੇ ਤੋੜ ਲਓ।
ਵਾਹ ਜੀ ਵਾਹ, ਕਿਆ ਬਾਤ ਹੈ। ਠੀਕ ਹੈ ਜੀ, ਬੜੀ ਮਿਹਰਬਾਨੀ ਬਾਈ ਜੀ।
ਹਾਂਜੀ, ਓਕੇ, thank you ਵੀਰੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਹਾਂਜੀ ਹਾਂਜੀ, ਕਿਵੇਂ ਲੱਗ ਰਹੇ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ, ਬੇਰੀ ਤੋੜਨ ਆਏ ਜੀ ਤੁਸੀਂ?
ਨਹੀਂ ਜੀ, ਅਸੀਂ ਇੱਥੇ ਵਿਜ਼ਿਟ ਕਰਨ ਆਏ ਸੀਗੇ ਫੈਮਿਲੀ ਫਰੈਂਡ ਨੂੰ, ਹਾਂਜੀ, ਤੇ ਉਹ ਸਾਨੂੰ ਫਿਰ ਦਿਖਾਉਣ ਲੈ ਕੇ ਆ ਰਹੇ ਆ ਇੱਥੇ।
ਠੀਕ, ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ, ਬਹੁਤ।
ਹਾਂਜੀ
ਤੇ ਕਿਵੇਂ ਤੋੜਦੇ ਤੁਸੀਂ ਬੇਰੀ? ਤੋੜਨਾ ਵਧੀਆ ਲੱਗਦਾ ਜੀ?
ਹਾਂਜੀ, ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ ਜੀ।
ਸਟੋਰ ਤੋਂ ਬਿਨਾਂ ਪਹਿਲਾਂ ਕਿਤੇ ਬੇਰੀ ਵੇਖੀ ਸੀ ਤੁਸੀਂ ਜੀ?
ਨਾ ਜੀ, ਅਸੀਂ ਪਹਿਲੀ ਵਾਰੀ ਦੇਖੇ ਕੰਟਰੀ ਸਾਈਡ ਇੱਥੇ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ।
ਓਕੇ ਜੀ, ਓਕੇ ਬਾਈ ਜੀ, ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਓਕੇ, ਠੀਕ ਹੈ। ਦੇਖੋ ਆ ਨਜ਼ਾਰਾ ਦੋਸਤੋ blueberry ਦਾ ਇੰਡੀਆ ਦੇ ਵਿੱਚ। ਵੇਖੋ ਅੰਗੂਰਾਂ ਦੇ ਜਿਵੇਂ ਗੁੱਛੇ ਲਮਕਦੇ ਨਾ ਐ। ਤੇ ਤਕਰੀਬਨ ਇਹ canada ਦੇ ਵਿੱਚ ਮੈਨੂੰ ਲੱਗਦਾ ਵੀ ਸਭ ਤੋਂ ਮਹਿੰਗਾ ਫਰੂਟ ਹੈ। ਇੱਥੋਂ ਪੂਰੀ ਦੁਨੀਆ ਨੂੰ blueberry ਹੈ ਨਾ ਜੋ, ਆਹ ਦੇਖੋ ਫਰੂਟ, ਪੂਰੀ ਦੁਨੀਆ ਨੂੰ ਇੱਥੋਂ ਇੰਪੋਰਟ ਹੁੰਦੀ ਹੈ, ਖਾਸ ਕਰਕੇ ਯੂਰਪ ਨੂੰ blueberry ਇੰਪੋਰਟ ਹੁੰਦੀ ਹੈ। ਤੇ okay, thank you so much ਦੋਸਤੋ, ਜੁੜੇ ਰਹੋ ਸਾਡੇ ਨਾਲ, ਧੰਨਵਾਦ।